हमारे कहने का मतलब ये था कि अपने यहाँ जितने भी आपके इलेक्शन हुए ना, किसी भी बैलेट पेपर से कमल का फूल नहीं था, जो हमारा अलायंस था। हमें कमल का फूल बताना जरूरी है।
वही बता रहे हैं, पूरा जोर उन पे है।
इलेक्शन हुए हैं। 25 इलेक्शन में कमल का फूल निशान हमारा अलायंस था, कमल का फूल था ही नहीं बैलेट पेपर।
ਕੀ ਹੈ, ਆਪਾਂ ਨੇ ਕੀ ਕਰਨਾ ਹੈ? ਇਸ ਕਰਕੇ ਬੜੀ ਘਾਟ ਹੈ। ਜਨਤਾ ਦੀ ਆਵਾਜ਼ ਜਿਹੜੀ ਆ ਬੜੀ ਛੇਤੀ ਦਬ ਜਾਂਦੀ ਹੈ, ਉੱਥੇ ਸੁਣਵਾਈ ਨਹੀਂ ਹੁੰਦੀ। ਸਿਰਫ ਸੁਣਵਾਈ ਹੁੰਦੀ ਹੈ ਬੜੇ ਲੋਕਾਂ ਦੀ ਜਾਂ ਜਿਹੜੇ ਉੱਥੇ ਜਾ ਸਕਦੇ, ਉਹਨਾਂ ਦੀ ਆਵਾਜ਼ ਵੀ ਤੁਹਾਡੇ ਤੱਕ ਪਹੁੰਚਣੀ ਚਾਹੀਦੀ ਹੈ। ਮੈਂ ਤੁਹਾਡਾ ਧੰਨਵਾਦ ਕਰਾਂਗਾ, ਤੁਸੀਂ ਟਾਈਮ ਦੇ ਨਾਲ ਬਦਲੇ, ਆਪਣੇ ਦੇਸ਼ ਵਾਸਤੇ, ਆਪਣੇ ਸਾਰੇ ਉਹਨਾਂ ਵਾਸਤੇ ਬਦਲੇ ਹੋ ਤਾਂ।
ਰਾਜਾ ਫਾਰਮ ਦੇ ਵਿੱਚ ਆਏ ਹੋ ਤੇ ਉਹਦੇ ਜਿਹੜੇ ਸਰਪੰਚ ਅਸੀਂ ਜੁਆਇਨ ਕਰਾਏ ਆ, ਕਿਵੇਂ ਦਾ ਹੁੰਗਾਰਾ ਮਿਲ ਰਿਹਾ ਉਹਨਾਂ ਨੂੰ ਡੋਰ ਟੂ ਡੋਰ ਜਾਣ ਤੇ?
ਦੇਖੋ, ਅੱਜ ਬੜੀ ਖੁਸ਼ੀ ਵਾਲਾ ਦਿਨ ਹੈ। ਰਾਜਾ ਫਾਰਮ ਤੇ ਆ ਕੇ ਸਾਡਾ ਬੀਜੇਪੀ ਪਰਿਵਾਰ ਦੇ ਵਿੱਚ ਦਿਨੇਸ਼ ਜੀ, ਇੱਥੋਂ ਦੇ ਸਰਪੰਚ ਪੰਮਾ ਜੀ ਔਰ ਵਿਜੇ ਜੀ, ਇਹ ਆਪਣੇ ਸਾਥੀਆਂ ਨਾਲ ਤਕਰੀਬਨ ਕੋਈ 400 ਬੰਦੇ ਨਾਲ ਜੁਆਇਨ ਕਰਾ ਕੇ ਪੂਰੇ ਇਲਾਕੇ ਦੇ ਵਿੱਚ ਇਹਨਾਂ ਦੀ ਬਹੁਤ ਵਧੀਆ ਹੈਗੀ ਹੈ ਔਰ ਇਹਨਾਂ ਨੇ ਹਰ ਵਕਤ ਆਪਣੇ ਇਲਾਕੇ ਤੋਂ ਜਿਹੜਾ ਇਹਨਾਂ ਦਾ ਕੈਂਡੀਡੇਟ ਹੁੰਦਾ ਜਿਤਾ ਕੇ ਭੇਜਿਆ। ਅੱਜ ਸੋਚ ਇਹਨਾਂ ਦੀ ਵਧੀਆ ਔਰ ਇਹ ਸਾਡੇ ਪਰਿਵਾਰ ਦੇ ਵਿੱਚ ਆਏ ਹੈ, ਇਹਨਾਂ ਨੂੰ ਜੀ ਆਇਆਂ ਨੂੰ।
ਇਹ ਜਿੱਥੇ ਇਹਨਾਂ ਨੂੰ ਜੁਆਇਨ ਕਰਾਇਆ ਤੇ ਅਹੁਦੇਦਾਰ ਅਹੁਦੇ ਵੀ ਦਿੱਤੇ ਜਾ ਰਹੇ ਆ ਕਿ ਸਿਰਫ ਜੁਆਇਨਿੰਗ ਹੀ ਹੈ?
ਦੇਖੋ, ਜਿਹੜਾ ਬੰਦਾ ਦਿਲੋਂ ਜੁਆਇਨ ਕਰ ਜਾਏ ਨਾ, ਉਹ ਫਿਰ ਪਿੱਛੋਂ ਗੱਲਾਂ ਹੁੰਦੀਆਂ, ਅਨਕੰਡੀਸ਼ਨਲੀ ਜੁਆਇਨ ਕਰਦੇ ਨੇ। ਇਹਨਾਂ ਦਾ ਆਪਣਾ ਰੁਤਬਾ ਬਹੁਤ ਵੱਡਾ ਹੈ ਆਪਣੇ ਇਲਾਕੇ ਦੇ ਵਿੱਚ, ਉਸ ਨੂੰ ਬਰਕਰਾਰ ਰੱਖਾਂਗੇ ਔਰ ਰੱਬ ਕਰੇ ਇਹ ਹੋਰ ਉੱਪਰ ਵੀ ਜਾਣਗੇ ਪਾਰਟੀ 'ਚ।
ਜਿਸ ਤਰ੍ਹਾਂ ਤੁਸੀਂ ਡੋਰ ਟੂ ਡੋਰ ਜਾ ਰਹੇ ਹੋ ਜ਼ਿਲ੍ਹੇ ਪਟਿਆਲੇ ਦੇ ਵਿੱਚ, ਕਿਵੇਂ ਜਿਹਾ ਹੁੰਗਾਰਾ ਮਿਲ ਰਿਹਾ ਤੇ ਕਿਵੇਂ ਦਾ ਕਿਸਾਨਾਂ ਦਾ ਵਿਰੋਧ ਵੀ ਚੱਲ ਰਿਹਾ, ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਜਦ ਚੋਣਾਂ ਹੁੰਦੀਆਂ ਨੇ, 100% ਕਿਸੇ ਨਾਲ ਨਹੀਂ ਕਿ ਹੁੰਦਾ, ਵਿਰੋਧ ਵੀ ਹੁੰਦਾ। ਜਿਹੜੀ ਦੂਜੀ ਪਾਰਟੀਆਂ ਉਹ ਇੱਕ ਦੂਜੇ ਦੇ ਵਿਰੋਧ ਕਰਦੇ ਨੇ, ਕਿਉਂਕਿ ਉਹਨਾਂ ਨੇ ਰਣਨੀਤੀ 'ਚ ਆਏ ਨੇ, ਉਹਨਾਂ ਆਪਣਾ ਪੱਖ ਰੱਖਣਾ। ਤਾਂ ਇਸ ਤਰੀਕੇ ਦੇ ਨਾਲ ਵਿਰੋਧ ਹੁੰਦਾ ਵੀ ਹੈ, ਹੋਏਗਾ ਵੀ। ਇਹ ਪਾਰਟ ਹੈਗਾ ਇਲੈਕਸ਼ਨ ਲੜਨ ਦਾ। ਤੇ ਜੀ ਸਦਕੇ, ਲੋਕਤੰਤਰ ਹੈ, ਸਾਡੇ ਸਾਰਿਆਂ ਦਾ ਹੱਕ ਹੈ ਅਸੀਂ ਆਪਣਾ ਆਪਣਾ ਪੱਖ ਰੱਖੀਏ, ਜਿਸ ਮਰਜ਼ੀ ਤਰੀਕੇ ਨਾਲ ਰੱਖੀਏ, ਔਰ ਫਿਰ ਲੋਕ ਸਾਨੂੰ ਉਹ ਆਪਣਾ ਫਤਵਾ ਦੇਣਗੇ ਕਿ ਕਿਸ ਨੂੰ ਚੁਣਦੇ ਨੇ।
ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਹਾਰਾਣੀ ਜੀ ਅੱਜ ਮੇਰੇ ਘਰੇ ਆਏ ਨੇ ਜੀ, ਮੈਂ ਬਹੁਤ ਧੰਨਵਾਦ ਕਰਦਾ ਜੀ ਉਹਨਾਂ ਦਾ, ਜੀ ਆਇਆਂ ਨੂੰ। ਤੇ ਉਹਨਾਂ ਨੂੰ ਭਰੋਸਾ ਦਿਵਾਇਆ ਜੀ ਪਿੰਡ ਵੱਲੋਂ ਵੀ ਤੇ ਆਪਣੇ ਵੱਲੋਂ ਵੀ ਕਿ ਉਹਨਾਂ ਨੂੰ ਵੱਡੀ ਲੀਡ ਨਾਲ ਜਿਤਾ ਕੇ ਭੇਜਾਂਗੇ ਪਿੰਡ ਫਾਰਮ ਬਹਾਦਰਗੜ੍ਹ ਤੋਂ।
ਅੱਜ ਟੋਟਲ ਜੁਆਇਨ ਹੋਏ ਨੇ ਜੀ ਤਿੰਨ ਸਰਪੰਚ ਆ ਜੀ ਅਸੀਂ, ਆਪਣਾ ਵਿਜੇ ਸਰਪੰਚ ਮਾਜਰੀ ਬਹਾਦਰਗੜ੍ਹ ਤੇ ਆਪਣਾ ਕੀ ਕਹਿੰਦੇ ਜੀ ਬੀੜ ਬਹਾਦਰਗੜ੍ਹ ਤੋਂ ਸਰਪੰਚ ਸਾਹਿਬ ਹੋਏ ਨੇ ਜੁਆਇਨ, ਪਰਮਜੀਤ ਜੀ, ਤੇ ਸਾਡਾ ਆਪਣਾ ਘਰ ਜੀ। ਟੋਟਲ ਜੁਆਇਨਿੰਗ ਜੀ ਮੇਰੇ ਹਿਸਾਬ ਨਾਲ ਘੱਟੋ ਘੱਟ 400 ਬੰਦਾ ਬੀਜੇਪੀ ਨੂੰ ਜੁਆਇਨ ਹੋਇਆ ਜੀ। ਹਾਂਜੀ, ਤੇ ਸਾਰਿਆਂ ਨੇ ਇੱਕੋ ਇੱਕ ਭਰੋਸਾ ਦਿਵਾਇਆ ਜੀ ਕਿ ਵੱਡੀ ਲੀਡ ਨਾਲ ਜਿਤਾ ਕੇ ਮਹਾਰਾਣੀ ਜੀ ਨੂੰ ਐਮਪੀ ਬਣਾਵਾਂਗੇ ਤੇ ਮੋਦੀ ਸਾਹਿਬ ਜੀ ਦੀ ਸਰਕਾਰ ਬਣਾਵਾਂਗੇ।